ਲਓ ਜੀ, ਪੌਣੇ ਦਸ ਹੋ ਗਏ ਆ ਤੇ ਆਪਾਂ ਲੱਗੇ ਆ ਜੀ ਬਲੌਗ ਸ਼ੁਰੂ ਕਰਨ। ਹਾਂਜੀ, ਕਿੱਦਾਂ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp NANDra vlogs. ਇਹਨੇ ਝਾੜੂ ਫੜਿਆ ਵਾ।
ਹਾਂਜੀ, ਝਾੜੂ ਉਹ ਆਟਾ ਪਾ ਕੇ ਹਟੇ ਨਾ ਡਰਮੀਆਂ 'ਚ, ਕੱਲ ਜਿਹੜਾ ਪਸਾ ਕੇ ਲਿਆਂਦਾ ਸੀਗਾ, ਡਰਮੀਆਂ 'ਚ ਪਾ ਕੇ ਹਟੇ ਆ ਤੇ ਫਿਰ ਮਾੜਾ ਮੋਟਾ ਹੋ ਜਾਂਦਾ। ਤੇ ਚਲੋ ਠੀਕ ਆ ਜੀ, ਅੱਜ ਮੈਂ ਕਿਹਾ ਚੱਲ ਟਾਈਮ ਨਾਲ ਹੀ ਬਲੌਗ ਸ਼ੁਰੂ ਕਰਦੇ ਆ।
ਆਹੋ,
ਆ ਮੁੜ ਕੇ ਫਿਰ ਬਹੁਤ ਲੇਟ ਸ਼ੁਰੂ ਹੁੰਦਾ ਆ। ਤੇ ਹਰਮਨ ਚਲਾ ਗਿਆ ਨਾ ਆ ਕੇ ਉੱਪਰ?
ਹੋਰ ਕੀ। ਹਾਂ, ਤੁਸੀਂ ਨਾ।
ਚਲੋ ਮੈਂ ਵੀ ਬਸ ਲੱਗਾ ਨਹਾਉਣ ਥੋੜੀ ਦੇਰ, ਪੰਜ ਮਿੰਟ 'ਚ ਹੋਰ। ਹਾਂਜੀ, ਲਓ ਜੀ, ਇੱਧਰ ਗਿਆਰਾਂ ਵੱਜ ਚੱਲੇ ਨੇ ਤੇ ਇਹ ਮੈਡਮ ਸਾਹਿਬ ਹਜੇ ਤੱਕ ਸੁੱਤੇ ਹੋਏ ਆ। ਅੱਜ ਹੈਗੀ ਛੁੱਟੀ, ਪੇਪਰ ਹੋਣਾ ਨਹੀਂ ਤੇ ਇਸ ਕਰਕੇ ਅੱਜ ਸੁੱਤੀ ਹੋਈ ਆ ਤੇ ਅਸੀਂ ਵੀ ਨਹੀਂ ਉਠਾਇਆ ਵੀ ਚੱਲ ਛੱਡੋ ਪਰੇ, ਕੀ ਕਰਨਾ ਇਹਨੂੰ ਉਠਾ ਕੇ। ਤੇ ਆਓ ਭਾਈ ਸਾਹਿਬ, ਹਾਂਜੀ ਕੀ ਕਰੀ ਜਾਂਦੇ ਹੋ?
ਪ੍ਰਮੋਸ਼ਨ ਦੀ ਤਿਆਰੀ ਕਰ।
ਪ੍ਰਮੋਸ਼ਨ ਦੀ ਤਿਆਰੀ ਵਾ, ਹੋਰ ਆਪਣਾ ਕੋਈ ਕੰਮ ਨਹੀਂ ਹੈਗਾ। ਇੱਧਰ ਮੈਡਮ ਜੀ ਤੁਸੀਂ?
ਮਾਸੀ ਮਾਸੀ ਦੀ ਹੈਲਪ, ਮਾਸੀ ਦੀ ਹੈਲਪ।
ਹੂੰ ਮਾਸੀ ਦੀ, ਵੱਡੀ ਮਾਸੀ ਦੀ ਹੈਲਪ।
ਯੈਸ।
ਤੇ ਇੱਧਰ ਪੱਕ ਰਹੀਆਂ ਰੋਟੀਆਂ, ਪਰੌਂਠੀਆਂ, ਮਤਲਬ ਕਾਹਦੀਆਂ? ਆਲੂ ਵਾਲੀਆਂ?
ਆਲੂ ਵਾਲੀ।
ਉਹ ਕਿਆ ਬਾਤ ਹੈ, ਆਲੂ ਵਾਲੀਆਂ ਪਰੌਂਠੀਆਂ ਸਵੇਰੇ ਸਵੇਰੇ ਖਾ ਕੇ ਤਾਂ ਮੁੜ ਕੇ ਸਾਰਾ ਦਿਨ ਭੁੱਖ ਨਹੀਂ ਲੱਗਦੀ। ਚਲੋ ਠੀਕ ਆ ਜੀ, ਉੱਧਰ ਮਨਪ੍ਰੀਤ ਕੌਰ ਦੇਖਦੇ ਕੀ ਕਰਦੇ ਆ। ਲਓ ਜੀ, ਇੱਧਰ ਭਾਂਡੇ ਛਾਂਡੇ ਵੀ ਆ ਗਏ ਆ ਤੇ ਰੋਟੀ ਰਾਟੀ ਤਿਆਰੀਆਂ। ਹਾਂਜੀ, ਆ ਗਏ ਨਾ ਆ ਗਏ? ਚਲੋ ਠੀਕ ਆ ਜੀ, ਤੇ ਆਜੋ ਫਿਰ ਰੋਟੀ ਪਾਣੀ ਖਾਈਏ ਤੇ ਆਪੋ ਆਪਣੇ ਕੰਮ ਕਰੀਏ ਜੀ। ਰੋਟੀ ਪਾਣੀ ਆ ਗਈ ਆ ਜੀ। ਤੇ ਉੱਠੀ ਪਲਕ ਕਿ ਨਹੀਂ?
ਉੱਠ ਕੇ ਖਾ ਲਈ ਆ, ਮੈਂ ਕਿਹਾ ਉੱਠ ਜਾ ਪੁੱਤ।
ਹਾਂ, ਮੈਂ ਉਹ ਹੁਣੇ ਦਿਖਾ ਕੇ ਆਇਆ, ਮੈਂ ਕਿਹਾ ਵੀ ਗਿਆਰਾਂ ਵੱਜ ਚੱਲੇ ਆ ਤੇ ਹਜੇ ਤੱਕ ਸੁੱਤੀ ਪਈ ਆ। ਅੱਜ ਅਸੀਂ ਵੀ ਨਹੀਂ ਉਠਾ ਲਿਆ, ਮੈਂ ਕਿਹਾ ਚੱਲ ਛੁੱਟੀ ਆ, ਸੁੱਤੀ ਰਵੇ।
ਕੀ ਕਰਨਾ ਉੱਠ ਕੇ ਸਵੇਰੇ।
ਆਹੋ ਕ- ਛੁੱਟੀ ਹੈਗੀ ਆ ਕੋਈ। ਅੱਗੇ ਕਹਿੰਦੀ ਮੈਥ ਦੇ ਪੇਪਰ 'ਚ ਮੇਰੀਆਂ ਦੋ ਛੁੱਟੀਆਂ ਆ। ਲਓ ਜੀ, ਆਲੂ ਵਾਲੇ ਪਰੌਂਠੇ ਆ ਗਏ ਆ ਤੇ ਇਹਨਾਂ ਨੇ ਖਾਣੇ ਆ ਦਹੀਂ ਦੇ ਨਾਲ।
ਕੱਲ ਹੈਗਾ ਸਿਨੇਮਾ ਡੇ।
ਹੈ?
Cinema day.
ਸਿਲਮਾ ਡੇ?
Cinema day, cinema.
ਉਹ ਕੀ ਹੁੰਦਾ?
ਉਹ ਕੱਲ ਸਾਰੇ ਮੂਵੀਆਂ ਨੜਿਨਵੇਂ ਰੁਪਏ 'ਚ ਲੱਗਣੀਆਂ ਆ।
ਫਿਲਮ ਡੇ।
ਉਹ
ਤੇ ਅਸੀਂ ਚੱਲੇ ਮੂਵੀ ਦੇਖਣ, ਜਾਈਏ?
ਜਾਓ ਜਾਓ,
ਤੇ
ਕਹਿੰਦਾ ਸੂਰਮਾ ਦੇਖਣ।
ਜਿਹੜੀ ਮਰਜ਼ੀ ਵੇਖਣ ਜਾਓ, ਮੈਂ
ਕਿਹੜੀ?
ਸੂਰਮਾ।
ਮਨਾ ਕਰਦੀ ਹਾਂ।
ਸੂਰਮਾ, ਸੁੱਚਾ ਸੂਰਮਾ।
ਚਾਹ ਸੂਰਮਾ ਜਿਹਦਾ ਟ੍ਰੇਲਰ ਦੇਖਿਆ ਸੀ,
ਸੂਰਮਾ ਥੋੜ੍ਹਾ, ਸੁੱਚਾ ਸੂਰਮਾ।
ਆ ਉਹ ਆਕਾਸ਼ ਭਾਈ ਕਹਿੰਦਾ ਸੀਗਾ।
ਬੱਬੂ ਮਾਨ ਦੀ ਆ ਜਿਹੜੀ ਆਈ।
ਹਾਂ, ਆ ਬੱਬੂ ਮਾਨ ਦੀ।
ਉਹਦਾ ਕੱਲ ਟ੍ਰੇਲਰ ਨਹੀਂ ਆਇਆ ਸੀਗਾ ਫੋਨ
ਆਹੋ, ਆਇਆ ਸੀਗਾ ਵਿੱਚ। ਹਾਂ, ਜਦੋਂ ਕਹਿੰਦੇ ਸਟ੍ਰੀਕ ਪਾ ਰਹੇ ਆ, ਦੇਖਣਾ ਹੈ ਬੀਬੀ ਰਜਨੀ ਦੇ ਸਟ੍ਰੀਕ ਪਾ ਰਹੇ ਆ ਉਹਦੀ ਸੁੱਚਾ ਸੂਰਮਾ ਦੀ। ਚਲੋ ਜੀ, ਲਓ ਜੀ, ਇਹ ਖਾਣ ਲੱਗੇ ਦਹੀਂ ਨਾਲ ਤੇ ਆਪਾਂ ਖਾਣੀ ਚਾਹ ਨਾਲ। ਤੇ ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ। ਹੁਣ ਤਾਂ ਖਾ ਲਿਆ ਕਰੋ ਫਟਾਫਟ, ਫੋਨ ਫੋਨ ਬਾਅਦ ਚ ਸੁਣ ਲਿਆ ਕਰੋ।
ਭਰਾ ਫੋਨ ਹੀ ਬੜੇ ਆਉਂਦੇ, ਕੀ ਕਰਾਂ।
ਆ ਬੜੇ ਆਉਂਦੇ ਆ ਤੇ ਫਿਰ ਰੋਟੀ ਖਾਣ ਲੱਗੇ ਛੱਡ ਦਿਆ ਕਰੋ। ਹਾਂਜੀ, ਅੱਜ ਰੋਟੀ ਬਹੁਤ ਸਵਾਦ ਸੀ।
ਆ ਚਾਹ ਦੇ ਦੋ।
ਅੱਜ ਰੋਟੀ ਆ ਫੜੋ ਜਾ ਹੋਰ ਓਏ ਲੈ ਲਾ।
ਮੇਰੀ
ਰੋਟੀ ਬਹੁਤ ਸਵਾਦ ਸੀ।
ਆ ਬਹੁਤ ਟੇਸਟੀ ਸੀ ਰੋਟੀ ਅੱਜ।
ਮੈਂ ਪਹਿਲੋਂ ਧਨੀਆ ਦੁਨੀਆ ਕੁਛ ਨਹੀਂ ਅੱਜ ਪਾਇਆ।
ਕਹਿੰਦੇ ਦੋ ਥੁੜ ਗਈਆਂ ਸੀਗੀਆਂ, ਪਰ ਦੋ ਰੋਟੇ ਜੋ ਆਲੂ ਥੁੜ ਗਏ ਸੀਗੇ, ਮੁੜ ਕੇ ਇਹਨਾਂ ਨੇ ਬਣਾ ਲਈਆਂ ਸਬਜ਼ੀ ਵਾਲਾ ਆਲੂ ਪਾਲੇ ਵਿੱਚ, ਤੇ ਉਹ ਸਬਜ਼ੀ ਵਾਲੇ ਆਲੂ ਦੋਨੋਂ ਜਣੀਆਂ ਆਪ ਹੀ ਖਾ ਗਈਆਂ ਦੋਨੋਂ ਜਣੀਆਂ। ਦੇਖੋ ਉਹ ਜ਼ਿਆਦਾ ਸਵਾਦ ਸੀ ਉਹ।
ਉਹ ਜ਼ਿਆਦਾ ਸਵਾਦ ਸੀ।
ਚਲੋ ਮੋਟੀ ਕਿੱਥੇ ਆ? ਇਹ ਮੋਟੀ ਬਾਹਰ ਆਈ ਮੜ ਜਾ।
ਮੈਂ ਆਪਣੀ ਨੂੰ ਮੈਂ ਆਪਣੀ ਨੂੰ ਘੇ ਨਹੀਂ ਸੀ ਨਾ ਲਾਇਆ, ਮੈਂ ਤਾਂ ਲਈ।
ਲਓ ਜੀ ਉੱਠ ਗਈ ਆ ਜੀ ਉਹ, ਉੱਦਾਂ ਹੀ ਮੁੜ ਗਈ ਵਾਪਸ ਫੇਰ। ਚਲੋ ਮਿਲਦੇ ਆ ਜੀ ਫੇਰ, ਹੁਣ ਮੈਂ ਚੱਲਾਂ ਦੁਕਾਨ ਤੇ। ਤੇ ਮੈਨੂੰ ਯਾਰ ਬੰਦੇ ਨੇ ਜਾਣਾ ਮੈਂ ਮਾੜਾ ਜਿਹਾ ਜਲੰਧਰ ਉਹਦੇ ਨਾਲ, ਤੇ ਜੇ ਉਹਦਾ ਫੋਨ ਆ ਗਿਆ ਤਾਂ ਮੈਂ ਜਲੰਧਰ ਚੱਲ ਜਾਣਾ, ਨਾ ਆਇਆ ਤਾਂ ਫਿਰ ਮੈਂ ਦੁਕਾਨੇ ਹੀ ਆ। ਠੀਕ ਆ ਜੀ, ਤੇ ਤੁਸੀਂ ਹੁਣ ਦੇਖ ਲਿਓ, ਜੇ ਕੋਈ ਸਮਾਨ ਸਮੂਨ ਲਿਆਉਣਾ ਲੈਣਾ ਹੋਇਆ ਤਾਂ ਮੈਨੂੰ ਫੋਨ ਕਰ ਦਿਓ।
ਲੱਭੀ ਨਹੀਂ ਮੈਨੂੰ।
ਲਓ ਜੀ ਮੋਟੇ ਸਾਡੇ ਦੀ ਅੱਖ 'ਚ ਕੁਝ ਪੈ ਗਿਆ।
ਨਹੀਂ ਨਹੀਂ ਕੁਛ ਨਹੀਂ ਹੈਗਾ, ਅੱਖ ਲਾਲ ਹੋਈ, ਸਾਬਣ ਸੁਬਣ ਪੈ ਗਿਆ ਹੋਣਾ ਮੈਨੂੰ।
ਹੋ ਸਕਦਾ ਇਦਾਂ ਹੀ ਸਾਬਣ ਸੁਬਣ ਪੈ ਗਿਆ ਹੋਵੇ।
ਇੱਥੇ ਮੂੰਹ ਧੋਂਦੀ ਇੱਥੇ।
ਹੈ ਆ ਮੂੰਹ ਧੋਂਦੀ ਸੀਗੀ ਉਹੀ, ਕੋਈ ਸਾਬਣ ਪੈ ਗਿਆ ਜਾਂ ਕਿਤੇ ਲਾਲ ਹੋਈ ਨਾ ਅੱਖ। ਚਲੋ ਹਾਂਜੀ ਆਂਟੀ ਜੀ ਕਿੱਦਾਂ ਆ ਗਏ ਜੀ? ਆ ਜਲਦੀ ਆ ਗਏ ਆ, ਤੁਹਾਡਾ ਪਤਾ ਨਹੀਂ ਲੱਗਦਾ ਕੁਝ ਵੀ, ਕਦੇ ਜਲਦੀ ਆ ਜਾਂਦੇ ਕਦੇ ਲੇਟ ਆ ਜਾਂਦੇ ਆ। ਅਸੀਂ ਤਾਂ ਇਹ ਰੋਟੀ ਖਾਂਦੇ ਪਏ ਆ, ਰੋਟੀ ਦਾ ਹੀ ਖਾ ਲਈ ਆ ਹੁਣ। ਹਾਂਜੀ ਹਾਂਜੀ ਟੋਕਰੀ ਰੱਖਿਆ ਨਾ ਮੈਂ, ਕੋਈ ਨਹੀਂ। ਲਓ ਜੀ ਟੋਕਰੀ ਰੱਖ ਕੇ ਕੋਠੇ ਤੇ ਚੱਲੀਏ। ਹਾਂਜੀ ਮੋਟੀ ਕਿੱਦਾਂ, ਅੱਖ ਦੁਖਦੀ ਆ? ਕੋਈ ਨਹੀਂ ਹੋ ਜਾਣਾ ਪੁੱਤ, ਕੋਈ ਸਾਬਣ ਸੂਬਣ ਪੈ ਗਿਆ ਹੋਣਾ। ਦਿਖਾ ਇੱਧਰ ਨੂੰ ਮਾੜਾ ਮੂੰਹ ਕਰ। ਉਦਾਂ ਹੀ ਆ, ਕੋਈ ਗੱਲ ਨਹੀਂ, ਹੋ ਜਾਣਾ ਠੀਕ। ਆ ਲੈ ਫੋਨ।
ਹਾਂਜੀ ਭੈਣ ਜੀ ਉੱਠ ਗਏ ਹੋ? ਗੋਭੀ ਵਾਲੀ ਰੋਟੀ ਖਾਣੀ ਆ, ਬਣਾਉਂਦੇ ਪਏ ਦਾਦੀ। ਦੇਖੋ ਜੀ ਟਾਈਮ ਹੋ ਗਿਆ ਆ ਸਵਾ ਬਾਰਾਂ। ਲਓ ਜੀ ਦੇਖਦੇ ਆ ਮੰਮੀ ਇੱਧਰ ਇੱਧਰ ਰੱਖੀ ਆ ਚਾਹ ਪੱਲੂ ਨੇ ਪੀਣੀ, ਮੰਮੀ ਲੱਗੇ ਪੱਲੂ ਲਈ ਗੋਭੀ ਵਾਲੀ ਰੋਟੀ ਬਣਾਉਣ। ਇੱਧਰ ਰੱਖਿਆ ਮੈਂ ਅੱਜ ਬਣਾਉਂਗੀ ਕਾਲੇ ਚਨਿਆਂ ਦੀ ਸਬਜ਼ੀ, ਨਾਲ ਬਣਾਵਾਂਗੇ ਚਾਵਲ। ਠੀਕ ਆ, ਬਣ ਗਈ ਰੋਟੀ? ਵੇਟ ਕਰਦੀ ਪਈ ਆ। ਅਸੀਂ ਅੱਜ ਖਾਧੀਆਂ ਸਵੇਰੇ ਆਲੂ ਵਾਲੀਆਂ ਪਰੌਂਠੀਆਂ, ਕੱਲ ਦੇ ਆਲੂ ਬਚੇ ਹੋਏ ਸੀਗੇ, ਤੇ ਪੱਲੂ ਖਾਊਗੀ ਅੱਜ ਗੋਭੀ ਵਾਲੀ ਰੋਟੀ। ਠੀਕ ਆ, ਗੋਭੀ ਵਾਲੀ। ਚੱਲ ਮੱਖਣ ਲਿਆ ਕੱਢ ਕੇ ਫ੍ਰਿਜ ਦੇ ਵਿੱਚੋਂ। ਚਾਹ ਵੀ ਬਣ ਗਈ ਆ ਤੇਰੀ। ਫਿਰ ਮੈਂ ਲਾਣਾ ਆ ਸਬਜ਼ੀ ਨੂੰ ਤੜਕਾ। ਚਲੋ ਫਿਰ ਲਾਉਂਦੇ ਆ ਤਾਂ ਦਿਖਾਲਦੇ ਆ। ਚਲੋ ਜੀ ਮਿਲਦੇ ਆ ਫਿਰ।
ਮੈਂ ਇੱਥੇ ਲਾਉਣ ਲੱਗੀ ਸਬਜ਼ੀ ਨੂੰ ਤੜਕਾ।
ਯੈਸ।
ਖਾਵਾਂਗੇ ਛੋਲੇ ਚਾਵਲ।
ਓਏ ਹੋਏ ਪਿੱਛੇ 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 ਪਿੱਛੇ। ਅੱਜ ਮੈਂ ਕਾਲੇ ਛੋਲੇ, ਕਾਲੇ ਚਨੇ, ਨਾਲ ਚੌਲ।
ਚਨੇ ਹੋਰ
ਬੜੀ ਦੇਰ ਬਾਅਦ ਆਪਾਂ ਨਾ ਬਣਾਏ ਆ ਕਾਲੇ ਚਨੇ। ਉਦੋਂ ਬਣਾਏ ਸੀ ਤਾਂ ਤੂੰ ਬਿਮਾਰ ਸੀਗੀ ਨਾ, ਤੂੰ ਕਹਿੰਦੀ ਸੀ ਮੈਨੂੰ ਸਵਾਦ ਨਹੀਂ ਲੱਗੇ।
ਉਦੋਂ ਬਣਾਏ ਸੀਗੇ। ਉਦੋਂ ਮੈਂ ਰੋਟੀ ਨਾਲ ਰੋਟੀ ਨਾਲ ਖਾਣੇ ਪਏ ਸੀ ਮੈਨੂੰ।
ਆਹੋ ਚਾਵਲ ਉਦੋਂ ਹੈ ਨਹੀਂ ਸੀ, ਰੋਟੀ ਨਾਲ ਤੂੰ ਕਹਿੰਦੀ ਰੋਟੀ ਸਵਾਦ ਨਹੀਂ ਲੱਗੇ।
ਮੈਨੂੰ ਮੈਂ ਇੰਨੀ ਜ਼ਿਆਦਾ ਮੇਰਾ ਉਹ- ਮੈਂ ਉਹ ਤੋਂ ਬਾਅਦ ਹੀ ਬਿਮਾਰ ਹੋਈ ਸੀ ਮੈਨੂੰ ਲੱਗਦਾ ਹਨਾ।
ਮੁੜ ਕੇ ਫੇਰ ਬਣਾਏ ਨਹੀਂ। ਨਹੀਂ ਨਹੀਂ ਉਦੋਂ ਬਿਮਾਰ ਹੀ ਸੀਗੀ ਤੂੰ।
ਮੈਂ ਉਹ ਥੋੜੀ ਬਿਮਾਰ ਸੀਗੀ, ਮੈਂ ਖਾਦੇ ਮੇਰਾ ਮਨ ਹੋਰ ਤਰ੍ਹਾਂ ਦਾ ਹੋ ਗਿਆ ਹਨਾ।
ਉਹ ਪਤਾ।
ਕਿ ਇਦਾਂ ਨਹੀਂ ਹੁੰਦਾ ਕਿ ਚੀਜ਼ ਨਹੀਂ ਸਵਾਦ ਹੁੰਦੀ, ਕਿਸੇ ਵੇਲੇ ਆਪਾਂ ਨੂੰ ਚੀਜ਼ ਸਵਾਦ ਹੀ ਨਹੀਂ ਲੱਗਦੀ ਹੈਗੀ।
ਫਿਰ ਉਸ ਤੋਂ ਬਾਅਦ ਚ ਮੈਂ ਖਾਧੇ ਨਹੀਂ ਕਦੇ ਵੀ।
ਨਾਲੇ ਪੌੜੀ ਦਾ ਪੱਖਾ ਚਲਾ ਕੇ ਆ ਜਾ ਕੇ ਧੂੰਆਂ ਸਾਰਾ ਨਿਕਲੇ।
ਹਾਂ, ਜਾਨੀ ਆ। ਹੁਣ ਮੈਂ ਪੜਨ ਲੱਗੀ ਆ, ਮੇਰਾ ਮੈਥ ਦਾ ਪੇਪਰ ਆ ਫਿਰ।
ਹਾਂ ਹਾਂ, ਆਪਣੀ ਤਿਆਰੀ ਕਰ। ਮੈਂ ਰਸੋਈ ਦਾ ਕਰਕੇ ਫਿਰ ਸਬਜ਼ੀ ਬਣ ਕੇ ਤੁੜਕਾ ਤੁੜਕਾ ਲਾ ਕੇ ਫਿਰ ਦਿਖਾਉਂਦੇ ਆ।
ਹੋਰ ਨਹੀਂ, ਆ ਫੋਨ ਇੱਥੇ ਹੀ ਪਿਆ ਹੈ, ਉਹਦੀ ਵਲੌਗ ਬਣਾਉਣਾ ਹੋਇਆ ਬਣਾ ਲਿਓ। ਮੈਂ ਤਾਂ ਹੁਣ ਚੱਲੀ ਆ ਪੜਨ।
ਚਲ ਠੀਕ ਆ, ਚਲ ਠੀਕ ਆ।
ਠੀਕ ਆ, ਚਲੋ ਲਾਓ ਤੜਕਾ।
ਹੋਰ ਹੋਰ ਚਾਰਜ ਹੀ ਆ ਤਾਂ।
ਹਾਂ, ਚਾਰਜ ਆ ਫੋਨ ਪੂਰਾ।
ਚਲੋ ਫਿਰ ਮੈਂ ਲਾ ਲਵਾਂ ਤੁੜਕਾ, ਮਿਲਦੇ ਆ।
ਲਾਓ ਲਾਓ।
ਤੂੰ ਨਾਲੇ ਆਪਣਾ ਸਿਰ ਸੁਰ ਬਹਾ, ਨਹਾ ਲਿਆ ਨਾ?
ਮੈਂ ਕੱਪੜੇ ਬਦਲ ਲਾਂ ਆਪਣੇ।
ਨਹਾ ਲਿਆ?
ਹਾਂ, ਨਹਾ ਲਿਆ। ਮੈਂ ਇੱਕ ਵਾਰ ਫਿਰ ਆਪਣੇ ਕੱਪੜੇ ਬਦਲ ਲਈ, ਫਿਰ ਮੈਂ ਟਿਊਸ਼ਨ ਵੀ ਜਾਣਾ ਹੈ ਨਾ, ਫਿਰ ਮੈਂ ਪੈਂਟ ਪਾ ਲਵਾਂ।
ਚਲੋ ਫਿਰ ਕੱਪੜੇ ਤੇ ਬਸ। ਚਲ ਠੀਕ ਆ, ਫਿਰ ਸਿਰ ਸੁਰ ਬਹਾ ਆਪਣਾ, ਮੇਰੇ ਕੋਲ ਮੈਂ ਆਈ ਤੁੜਕਾ ਲਾ ਕੇ, ਤੂੰ ਪੜ੍ਹ ਜਦ ਤੱਕ।
ਹੋਰ ਠੀਕ ਆ।
ਹੋਰ ਕੀ।
ਲਓ ਜੀ, ਇੱਧਰ ਟਾਈਮ ਹੋ ਗਿਆ, ਇੱਕ ਵੱਜ ਗਿਆ ਆ ਤੇ ਇੱਧਰ ਲੰਚ ਦੀ ਤਿਆਰੀ ਹੋ ਰਹੀ ਆ। ਹਾਂਜੀ, ਕਿੱਦਾਂ ਫਿਰ?
ਹੋਰ ਕੀ, ਵਧੀਆ ਵਧੀਆ।
ਲੱਗ ਗਿਆ ਤੜਕਾ? ਹੋਰ ਇੱਧਰ ਰੱਖ ਤੇ ਚਾਵਲ। ਹੂੰ
ਚਾਵਲ ਬਣ ਜੂਗੇ, ਗਰਮੀ ਬਹੁਤ ਆ। ਮੈਂ ਕਿਹਾ ਕੰਮ ਨਿਬੇੜ ਕੇ ਵਿਹਲੇ ਹੋਈਏ ਹਨਾ।
ਯੈਸ। ਹੋਰ ਤੇ ਆਹ ਤੜਕਾ ਭੁੱਜਦਾ ਪਿਆ।
ਫਿਰ ਲੱਗ ਜਾਣਾ ਸਬਜ਼ੀ ਨੂੰ ਤੜਕਾ। ਛੋਲੇ ਉਬਲ ਗਏ ਆ।
ਤੜਕੇ ਦੀ ਮਹਿਕ ਕਿੰਨੀ ਵਧੀਆ ਆਉਂਦੀ ਹੁੰਦੀ ਹੈ ਨਾ।
ਇੱਕ ਪਾਇਆ ਸੀ ਵਿੱਚ ਆਲੂ ਆਏ ਨੂੰ ਬਰੀਕ ਬਰੀਕ ਕਰਕੇ ਪਾ ਦੇਣਾ ਕੁੱਟ ਕੇ ਵਿੱਚ।
ਠੀਕ ਹੈ, ਠੀਕ ਹੈ।
ਤੜਕਾ ਭੁੱਜ ਜਾਵੇ, ਫਿਰ ਸਿੱਟ ਦੇ ਕੁੱਕਰ ਦੇ ਵਿੱਚ।
ਹੂੰ ਉੱਦਾਂ ਮੌਸਮ ਠੰਡਾ ਆ ਪਰ ਗਰਮੀ ਬਹੁਤ ਹੋਈ, ਹੁੰਮ ਬਹੁਤ ਹੋਇਆ ਆ ਅੱਜ ਹਨਾ।
ਪਰ ਹੁਮਸ ਬਹੁਤ ਆ।
ਤੇ ਇੱਧਰ ਮਾਸੀ ਜੀ ਪਾਠ ਕਰਦੇ ਆ। ਮਿਲਦੇ ਆ ਰੋਟੀ ਖਾਣ ਲੱਗੇ, ਠੀਕ ਆ।
ਲਓ ਜੀ, ਢਾਈ ਵੱਜ ਗਏ ਆ ਤੇ ਆਪਾਂ ਆ ਗਏ ਘਰੇ।
ਰੋਟੀ ਸਬਜ਼ੀ ਵੀ ਤਿਆਰ ਆ, ਖਾਈਏ ਫਿਰ।
ਰੋਟੀ ਸਬਜ਼ੀ ਤਿਆਰ ਹੋ? ਚਲੋ ਠੀਕ ਆ ਜੀ। ਤੇ ਨਿਆਣੇ ਕਿੱਧਰ ਆ?
ਉਹ ਗਏ ਮਾੜਾ ਜਿਹਾ ਬਾਜ਼ਾਰ।
ਰੂਬਲ ਤੇ ਹ- ਮ- ਹਰਮਨ। ਤੇ ਹਾਂਜੀ ਭੈਣ ਜੀ, ਤੁਹਾਡਾ ਪੇਪਰ ਮੈਥ ਦਾ, ਨਾਲ ਵੀਡੀਓ ਦੇਖਣ ਡਏ ਆ।
ਹਮ।
ਇਹ ਏਦਾਂ ਪੜ੍ਹਾਈ ਹੁੰਦੀ ਪੜ੍ਹ ਕੇ ਨਾਲ ਵੀਡੀਓ?
ਉਹ ਤਾਂ ਮਸ਼ਹੂਰੀ ਆ ਗਈ।
ਹਾਂ, ਇਹ ਕੀ ਦੇਖਦੀ ਆ?
ਹੈ।
ਇਹ ਕੀ ਦੇਖਦੀ ਆ?
ਸਮ ਸਮਝਦੀ ਆ ਆ ਇੱਧਰ।
ਮੈਂ ਤਾਂ ਦੇਖਦੀ ਸੀਗੀ।
ਅੱਛਾ, ਸਾਹਮਣੀਆਂ ਹੀ ਦੇਖਦੀ ਪਈ ਹੈ ਵੀਡੀਓ।
ਅਰੇ ਆਹ ਤਾਂ ਸਹੀ।
ਓਕੇ ਓਕੇ, ਇੱਕ ਮਿੰਟ ਆਇਆ ਮਨਵੀਰ।
ਲਾ ਕੀ ਜਾਂਦਾ ਹੈ?
ਚੱਲ ਤੂੰ ਆਪਣਾ ਕੰਮ ਤੇ ਦੇਖਣ ਡਈ ਆ ਨਾ।
ਕੋਰਸ।
ਬਾ ਠੀਕ ਆ ਫੇ, ਦੇਖੋ ਦੇਖੋ। ਚਲੋ ਹਾਂਜੀ, ਕੀ ਬਣਾਇਆ ਜੀ ਅੱਜ?
ਚਾਵਲ ਆ ਦੇਖੋ, ਚਾਵਲ
ਚਾਵਲ। ਵੈਰੀ ਗੁੱਡ। ਨਾਲ ਕੀ ਆ? ਛੋਲੇ ਚ ਕਾਲੇ ਹੱਥ ਨਾ?
ਕਾਲੇ ਆ ਦੇਖੋ।
ਹਾਂ, ਕਾਲੇ ਛੋਲੇ ਕੱਲ ਸੀਗੇ। Okay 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 okay. ਕਾਲੇ ਛੋਲੇ ਰਾਤੀ ਭੇਜ ਸੀ ਆਪਾਂ ਕਾਲੇ ਛੋਲੇ, ਮੇਰੇ ਦਿਮਾਗ 'ਚ ਹੀ ਨਹੀਂ ਸੀਗਾ।
ਹਾਂ, ਤਿਆਰ ਆ। ਮੈਂ ਕਿਹਾ ਨਿਆਣੇ ਆ ਜਾਣ ਫਿਰ ਰੋਟੀ ਖਾਣੀ ਆ ਨਾ ਤੇ।
ਫਿਰ ਨਿਆਣੇ ਆਲਾਂ ਤੋਂ ਆਹੋ ਬਾਜ਼ਾਰ ਗਏ ਸਮਾਨ ਲੈਣ।
ਆਹੋ, ਉਸ ਤੋਂ ਸਮਾਨ ਲੈਣਾ ਸੀ।
ਚਲੋ।
ਮੈਨੂੰ ਕਹਿੰਦੇ ਚੱਲੋ ਨਾਲ, ਮੈਂ ਕਿਹਾ ਵੀ ਮੇਰਾ ਨਹੀਂ ਜਾਣਾ ਹੈਗਾ, ਮੀਂਹ ਪੈਂਦਾ। ਆ ਬੋਲ ਟੂਟੀ ਬੰਦ ਕਰੋ।
ਆ ਮਾੜਾ ਮਾੜਾ ਮੀਂਹ ਪੈਂਦਾ ਹੈਗਾ ਟੂਟੀ ਯਾਰ, ਇਹ ਨਾ ਵੀ ਸੈੱਟ ਕਰਾਉਣੀ ਮਾੜੀ ਜੀ, ਖੁੱਲੀ ਰਹਿ ਜਾਂਦੀ ਆ।
ਮੈਂ ਕਿਹਾ ਤੁਸੀਂ ਜਾਓ।
ਤੇ ਚਲੋ ਆਹੋ, ਮੀਂਹ ਹੋਵੇ ਤਾਂ ਤੂੰ ਉਦੋਂ ਹੀ ਬਾਹਰ ਨਿਕਲ ਜਾਂਦਾ, ਪਤਾ ਹੀ ਆ।
ਤੁਹਾਨੂੰ ਪਤਾ ਮੈਂ ਤਾਂ ਮੈਂ ਨਹੀਂ ਨਿਕਲਦੀ, ਮੈਂ ਤਾਂ ਬੱਕਰੀਆਂ ਨੂੰ ਪੈਰ ਭੇਜ ਦੇ ਪਤਾ ਲੱਗਦਾ।
ਆਹਾ ਹਾਂ, ਚਲੋ ਠੀਕ ਆ ਜੀ। ਹਾਂਜੀ, ਆ ਗਏ ਹੋ ਜੀ? ਆ ਗਏ ਜੀ।
ਵਧੀਆ, ਇਹ ਸੋਹਣੀ ਆ ਪੈਂਟ ਕਿਨੇ
ਲਓ ਜੀ ਪੈਂਟ।
ਤੇ ਟੀ-ਸ਼ਰਟ ਤੇ ਸ਼ਰਟ, ਇਹ
ਇਹ ਠੀਕ ਦਿੱਤੀ ਆ।
ਅਸੀਂ ਇਦਾਂ ਦੇ ਹੀ ਲਏ, ਮਤਲਬ ਅਸੀਂ ਚੋਇਸ ਇਦਾਂ
ਇਹ ਕੱਪੜੇ
ਪਾਪਾ,
ਇਹ ਹੈ ਕਿਹਦੇ ਆ?
ਦੀ ਲਈ
ਇੱਕ ਮਿੰਟ ਬੰਦ ਕਰਿਓ।
ਇਹ ਹੈ ਕਿਹਦੇ ਕੱਪੜੇ? ਇੱਕ ਮਿੰਟ,
ਦੋਨਾਂ ਦੀ ਆ,
ਦੋਨੋਂ ਲਿਆਏ।
ਦੋਨਾਂ ਦੇ ਮਿਕਸ ਆ। ਲੜਦੇ ਵੀ ਸਾਲੇ ਸਾਹ ਨਹੀਂ ਲੈਂਦੇ ਹੈਗੇ ਤੁਸੀਂ।
ਜਿੱਦਾਂ ਦੋਨਾਂ ਦੀ।
ਲੈ ਆਹੋ, ਲੜਦੇ ਵੀ ਰਾਤੀ ਲੜਦੇ ਵੀ ਸਾਹ ਨਹੀਂ ਲਿਆ ਸੀਗਾ ਤੇ ਹੁਣ ਸੁਲਾਹ ਵੀ ਤੁਹਾਡੀ ਚੰਗੀ ਹੋਈ ਫਿਰਦੀ ਆ।
ਨਹੀਂ, ਅਸੀਂ ਨਾ ਇਦਾਂ ਲਏ ਆ, ਜਿੱਦਾਂ ਮੈਂ ਆਪਣੀ ਪਸੰਦ ਦਾ ਵੀ ਨੀ ਲਿਆ ਇਹਨੇ, ਮਤਲਬ ਅਸੀਂ ਦੋਨਾਂ ਨੇ ਇੱਕ ਦੂਜੇ ਦੀ ਪਸੰਦ ਤੇ ਲਏ ਆ ਕਿ ਅਸੀਂ ਦੋਨੋਂ ਹੀ ਪਾ ਲਈਏ।
ਹੈ ਮੈਂ ਉਹੀ ਗੱਲ ਕਰਦਾ, ਰਾਤੀ ਲੜਦੇ ਸੀਗੇ, ਇੱਕ ਦੂਜੇ ਦਾ ਸਿਰ ਪਾੜਨ ਨੂੰ ਫਿਰਦੇ ਸੀ ਤੁਸੀਂ, ਹੈ ਦੋਨੋਂ ਜਣੇ। ਤੁਹਾਡਾ ਨਹੀਂ ਸਮਝ ਲੱਗਦਾ ਮੈਨੂੰ ਕੁਝ ਵੀ।
ਸ਼ੁਕਰ ਅਸੀਂ ਬਚਾ ਲਿਆ, ਕਿਤੇ ਪਾੜ ਨਹੀਂ ਦਿੱਤਾ ਫਿਰ ਤਾਂ ਸਾਨੂੰ ਫਿਰ ਤਾਂ ਸਾਨੂੰ ਪੈਣੀ ਪੱਟੀਆਂ ਕਰਾਉਣ ਦੀ।
ਹਾਂ, ਕਿਤੇ ਸਿਰ ਨਹੀਂ ਪਾੜ ਦਿੱਤਾ ਵਿੱਚ ਬੈਠ ਕੇ। ਰਾਤੀ ਰਾਤੀ ਗਿਆਰਾਂ ਵਜੇ ਤੱਕ ਵਿੱਚ ਬੈਠ ਕੇ ਤੁਹਾਡਾ ਫੈਸਲਾ ਕਰਾਇਆ ਤੇ ਹੁਣ ਤੁਸੀਂ ਘੇ ਖਿਚੜੀ ਹੋਈ ਫਿਰਦੇ ਦੋਨੇ ਜਣੇ ਹੈ। ਚਲੋ ਪਾਓ ਰੋਟੀ ਰਾਟੀ ਪਾਓ ਯਾਰ, ਰੋਟੀ ਰਾਟੀ ਪਾਓ।
ਹਾਂ, ਚਲੋ ਫਿਰ ਪਾਈਏ ਰੋਟੀ ਰੋਟੀ ਫਿਰ ਹੁਣ।
ਲਓ ਜੀ, ਸ਼ਰਟ ਪਾ ਕੇ ਦੇਖਦੀ, ਕਹਿੰਦੀ ਮੈਂ ਵੀ ਸ਼ਰਟ ਪਾ ਕੇ ਦੇਖਣੀ ਆ।
ਟੀ-ਸ਼ਰਟ ਹੈ ਕਿਸੇ ਦੀ ਆ, ਪਾਈ ਕੋਈ ਕੋਈ ਜਾਂਦਾ।
ਮੇਰੇ ਵੀ ਆ ਗਈ, ਰੂਬਲ ਦੇ ਵੀ ਆ ਜਾਣੀ, ਤੇਰੇ ਵੀ ਆ ਜਾਣੀ, ਪਲਕ ਨੇ ਵੀ ਪਾ ਲਈ। ਚਲੋ ਪਰ ਭੁੱਖ ਲੱਗੀ ਆ ਤੁਹਾਨੂੰ, ਉਡੀਕ ਉਡੀਕ ਕੇ ਉਡੀਕ ਉਡੀਕ ਕੇ ਰੋਟੀ ਨੂੰ ਅਸੀਂ ਰੋਟੀ ਨਹੀਂ ਖਾਧੀ।
ਮੈਂ ਨਾ ਤਾਂ ਸੱਦੀ ਸੀ ਫਿਰ ਸ਼ਾਰਟ ਲਾਈਆਂ
ਅਸੀਂ ਕਿਹਾ ਵੀ ਯਾਰ ਆ ਜਾਓ ਤੇ ਇਕੱਠੇ ਹੀ ਖਾਂਦੇ ਸਾਰੇ ਜਣੇ। ਇਹ ਕੀ ਆ? ਗੰਡਾ ਗੰਡਾ।
ਗੰਡਾ ਗੰਡਾ ਕੱਟ ਕੇ ਪਾਈ ਲੱਗੀ ਪਾ।
ਤੇ ਚਲੋ ਪਾਓ ਰੋਟੀ ਫੇਰ। ਤੇ ਤੁਹਾਡੇ ਕਰਕੇ ਰੁਕੇ ਸੀ ਅਸੀਂ ਵੀ ਮੈਂ- ਮਾਸੀ ਤੁਹਾਡੀ ਕਹਿੰਦੀ ਇਕੱਠੇ ਖਾਵਾਂਗੇ ਸਾਰੇ ਜਣੇ ਆਪਾਂ।
ਹੋਰ ਕੀ।
ਚਲੋ ਆ ਜਾਓ ਲੈ ਕੇ ਫਿਰ। ਲਓ ਜੀ, ਰੋਟੀਆਂ, ਰੋਟੀ ਆ ਗਈ। ਰੋਟੀ ਨਹੀਂ, ਮਤਲਬ ਚਾਵਲ ਆ ਗਏ ਨੇ। ਆ ਯਾਰ ਸੈਲਡ, ਕੰਡਲ ਗੋਭੀ ਦਾ। ਹੂੰ ਚਲੋ ਆਇਓ ਸਾਰੇ ਜਣੇ ਵੀ। ਲੱਗਦਾ ਕਿ ਹੁਣ ਛੱਡ ਦਿਓ ਫੋਨ। ਰੋਟੀ ਤੇਰੀ ਫੜ ਕੇ ਬੈਠੇ ਦਾਦੀ।
ਮੈਂ ਨਾ ਹਰੀਆਂ ਕੌਲੀਆਂ ਤਾਂ ਨਹੀਂ ਛੋਟੀਆਂ ਲੈ ਗਏ, ਉਹਨਾਂ 'ਚ ਥੋੜੀ ਥੋੜੀ ਸਬਜ਼ੀ ਪੈ।
ਤੇ ਮੈਂ ਨਾ
ਸਬਜ਼ੀ ਥੋੜੀ ਥੋੜੀ ਹੋਣੀ। ਹਾਂ,
ਥੋੜੀ ਮੈਂ ਕਾਪੀ ਦਾ ਅੱਗੇ ਆਪਣਾ ਲੈਪਟਾਪ ਦੇਖਣਾ ਆਪਣਾ ਕੁਛ ਹੋਰ।
ਨਹੀਂ ਨਹੀਂ, ਤੁਸੀਂ ਦੇਖੋ ਨਾ ਕੁਝ ਵੀ, ਤੁਸੀਂ ਪਹਿਲਾਂ ਰੋਟੀ ਪਾਣੀ ਖਾ ਲਓ ਆਪਣਾ, ਫੇਰ ਤੁਸੀਂ ਛੱਡ ਦਿਓ ਫੋਨ।
ਨਹੀਂ, ਮੈਂ ਕਹਿ ਰਹੀ ਹਾਂ
ਓ ਫੋਨ ਛੱਡ ਦੇ, ਰੋਟੀ ਖਾ ਲਓ ਹੁਣ।
ਆ ਲਓ ਜੀ।
ਆ ਗਿਆ ਮੈਂ।
ਚਲੋ ਠੀਕ ਆ ਜੀ, ਆ ਗਈ ਆ ਜੀ ਦਾਵਲ ਚਾਵਲ।
ਖਾ ਸਕਦੇ ਆ ਜਿਹਨੇ ਰੋਟੀ ਖਾਣੀ ਸਾਡੇ ਘਰ ਆ ਜਾਓ।
ਮੈਂ ਕਿਹਾ ਕਹਿਣਾ ਚੌਲ ਛੋਲੇ ਆ ਗਏ, ਮੈਂ ਕਿਹਾ ਆ ਗਏ ਜੀ ਦਾਵਲ ਚਾਵਲ। ਉਲਟ ਪੁਲਟ ਬੋਲੇ ਜਾਂਦਾ ਹੈ।
ਦਾਦੀ ਵੀ ਰੋਟੀ ਲੈ ਕੇ ਫੜ ਕੇ ਬੈਠੀ, ਮੈਂ ਕਿਹਾ ਦਾਦੀ ਆਪਣੀ ਰੋਟੀ ਕਾਹਤੋਂ ਨਹੀਂ ਖਾਣ ਡਈ ਹੈਗੀ? ਦਾਦੀ ਮੇਰੀ ਲੈ ਕੇ ਫੜ।
ਉਹ ਤੇਰੀ ਫੜੀ ਸੀਗੀ। ਆਹਾ, ਚਲੋ ਠੀਕ ਆ ਜੀ, ਮਿਲਦੇ ਆ ਜੀ ਦਾਵਲ ਚਾਵਲ ਖਾ ਕੇ।
ਦਾਲ ਚਾਵਲ। ਆਓ ਜਿਹਨੇ ਖਾਣਾ ਦੇਖੋ।
ਆ ਬਿਲਕੁਲ ਫਸਟ ਕਲਾਸ, ਨਾਲ ਟਮਾਟਰ।
ਇੱਧਰ ਪਾਣੀ ਦਵਾਂ? ਪਾਣੀ ਪਾਣੀ ਦੇ ਦਾਦੀ ਨੂੰ।
ਅ, ਪਾਣੀ ਦਿਓ ਦਾਦੀ ਨੂੰ, ਦਾਦੀ ਨੂੰ ਪਾਣੀ ਦੇ।
ਮੈਂ ਮੂੰਹ ਤੇ ਵੀ ਪਾਇਆ ਪਹਿਲਾਂ ਹੀ। ਲੈ ਫਿਰ ਦੇ ਘੁੱਟ ਕੇ ਪਾਣੀ ਪਹਿਲਾਂ।
ਸਾਦਾ ਦੇਣਾ ਹੀ ਲਿਆ ਕੇ ਯਾਰ।
ਲਓ ਬਈ, ਸਵਾ ਪੰਜ ਹੋ ਗਏ ਆ ਤੇ ਇੱਧਰ ਹਾਂਜੀ ਮਾਸੀ ਜੀ ਕਿੱਦਾਂ?
ਵਧੀਆ ਵਧੀਆ, ਠੀਕ ਠਾਕ।
ਠੀਕ ਆ, ਲੱਗੇ ਆ ਮਾਸੀ ਹੁਣ ਚਾਹ ਪੀਣੀ ਆ ਮੈਂ, ਚਾਹ ਬਣਾਉਣ ਲੱਗੇ ਆ ਇੱਧਰ ਤੇ।
ਪਿੰਜਾ ਮੈਂ ਮਿਣ ਕੇ ਪਾਉਂਦੇ ਹੁੰਦੇ ਪਾਣੀ।
ਠੀਕ ਆ, ਚਲੋ।
ਆਪਾਂ ਕਿੰਨੇ ਜਣੇ? ਚਾਰ ਜਣੇ ਆ ਨਾ।
ਹੋਰ ਆਪਾਂ ਚਾਰ ਜਣੇ, ਹਰਮਨ ਨੇ ਪੀਣੀ ਨਹੀਂ ਆ, ਉਹ ਚੱਲਾ ਆ ਵੀਡੀਓ ਬਣਾਉਣ।
ਨਾ, ਡੇਢ ਕੱਪ ਪਾਉਣਾ ਮੈਂ।
ਠੀਕ ਹੈ, ਤੇ ਇੱਧਰ ਅੰਦਰ ਬੈਠੇ ਆ ਸਾਰੇ।
ਬਾਕੀ ਦੁੱਧ ਪਾਉਣਾ, ਹੋਰ ਕੀ।
ਹੋਰ ਕਿੱਦਾਂ ਮਾਸੜ ਜੀ?
ਵਧੀਆ ਵਧੀਆ, ਮੈਂ ਅੱਜ ਜਲਦੀ ਆ ਗਿਆ ਹੈ।
ਅੱਜ ਤੁਹਾਡੀ ਇੰਟਰੋਡਕਸ਼ਨ ਮੈਂ ਲੈਣੀ, ਅੱਗੇ ਤੁਸੀਂ ਕਹਿੰਦੇ ਹੋਣੇ ਕਿੱਦਾਂ ਭੈਣ ਜੀ।
ਆਹੋ, ਅੱਜ ਮੈਂ ਕਿਹਾ ਯਾਰ ਨਾਲ ਵਲੌਗ ਦੂੰ।
ਇੱਧਰ ਮਾਸੀ ਜੀ ਬੈਠੇ ਆ। ਹਾਂਜੀ ਭਾਜੀ, ਹਾਂਜੀ ਹਰਮਨ ਭਾਜੀ, ਹਰਮਨ ਭਾਜੀ ਵੀਡੀਓ ਐਡਿਟ ਕਰਦੇ ਆ।
ਵੀਡੀਓ ਵੀਡੀਓ ਐਡਿਟ ਕਰਦਾ ਮੈਂ।
ਮੈਂ ਅੱਜ ਜਲਦੀ ਆ ਗਿਆ ਘਰੇ, ਮੈਂ ਕਿਹਾ ਚਾਹ ਪੀ ਕੇ ਜਾਂਦੇ ਫਿਰ।
ਚਲੋ ਠੀਕ ਆ, ਮਿਲਦੇ ਆ ਫਿਰ ਚਾਹ ਤੇ।
ਹਾਂ, ਬਣਾਓ ਬਣਾਓ।
ਠੀਕ ਹੈ।
ਲਓ ਜੀ, ਚਾਹ ਪੀਓ ਅਦਰਕ ਵਾਲੀ। ਆ ਕੱਲ ਵਾਲੇ ਬ੍ਰੈਡ ਪਏ ਸੀਗੇ ਹੈ, ਅਦਰਕ ਵਾਲੀ।
ਅਦਰਕ ਵਾਲੀ ਬਣਾਈ ਹੈ, ਅਦਰਕ ਵਾਲੀ, ਅਦਰਕ ਵਾਲੀ।
ਲਓ ਜੀ, ਪੀਣੀ ਚਾਹ?
ਬਿਲਕੁਲ ਪੀਾਂਗੇ ਚਾਹ ਜੀ, ਚਾਹ ਤਾਂ ਪੀਣ ਆਏ ਆ,
ਚਾਹ ਚੈੱਕ ਕਰ ਸਕਦੇ ਕਲਰ ਚਾਹ ਦਾ।
ਚਾਹ ਹੀ ਤਾਂ ਪੀਣ ਆਏ ਆ।
ਇੱਧਰ ਹਾਂਜੀ, ਗੁੜੀਆ ਆਈ ਸੀਗੀ, ਮੈਂ ਬਹੁਤ ਜ਼ੋਰ ਲਾਇਆ, ਮੈਂ ਕਿਹਾ ਚਾਹ ਪੀ ਲੈ ਚਾਹ, ਕੁਛ ਕਹਿੰਦੀ ਕੁਛ ਨਹੀਂ ਪੀਣਾ, ਬਸ ਪਾਣੀ ਪੀਤਾ।
ਅੱਛਾ,
ਮੈਂ ਕਿਹਾ ਚੱਲ ਫਿਰ ਰਾਤ ਵਾਲਾ ਸਾਗ ਰਹਿ ਗਿਆ, ਸਾਗ ਤਾਂ ਲੈ ਜਾ। ਫਿਰ ਮੈਂ ਡੱਬੇ ਸਾਗ ਪਾਤਾ, ਮੈਂ ਕਿਹਾ ਜਾ ਕੇ ਖਾਇਓ।
ਫੇਰ ਲੈ ਗਈ, ਚਲੋ ਵਧੀਆ।
ਹੋਰ ਸਾਗ ਖਾਵਾਂਗੇ ਕਹਿੰਦੀ ਜਾ ਕੇ। ਮੈਂ ਕਿਹਾ ਮੈਂ ਮੈਂ ਕਿਹਾ ਰੋਟੀ ਰੂਟੀ ਖਾ ਲਓ। ਕਹਿੰਦੀ ਆਹ ਭਾਬੀ ਟਾਈਮ ਕੋ ਰੋਟੀ ਦਾ। ਮੈਂ ਕਿਹਾ ਚਾਵਲ ਤੇ ਛੋਲਿਆਂ ਦੀ ਸਬਜ਼ੀ ਬਣਾਈ ਹੈ। ਕਹਿੰਦੀ ਹਾਏ ਵਧੀਆ ਤਾਂ ਬਣਾਈ ਹੈ, ਪਰ ਭਾਬੀ ਮੈਂ ਖਾਣੀ ਨੀ, ਰੇਸ਼ਾ ਬਹੁਤ ਹੋਈ ਆ। ਚਲੋ ਮੈਂ ਕਿਹਾ ਉਹ ਕਹਿੰਦੇ ਮੈਂ ਵਲੌਗ ਬਣਾਉਣਾ ਹੈ।
ਲਓ ਜੀ, ਪੌਣੇ ਛੇ ਹੋ ਗਏ ਨੇ ਤੇ ਇੱਧਰ ਮਾਤਾ ਕਰ ਰਹੀ ਆ ਪਾਠ ਤੇ ਇੱਧਰ ਬੀਬੀਆਂ ਭੈਣਾਂ ਚੱਲੀਆਂ ਕੋਠੇ ਤੇ। ਉਹ ਤੂੰ ਬੀਬੀ ਮੇਰੀ, ਉਹ ਭੈਣ ਮੇਰੀ, ਤੇ ਬੀਬੀ ਭੈਣ ਹੀ ਹੋ ਗਈ। ਤੈਨੂੰ ਥੋੜਾ ਭੈਣ ਬਣਾਇਆ ਮੈਂ। ਤੂੰ ਬੀਬੀ, ਤੂੰ ਬੀਬੀ ਆ ਮੇਰੀ, ਬੀਜੀ ਬੀਜੀ ਕੀ ਕਹਿੰਦੇ ਹੁੰਦੇ ਉਹਨੂੰ, ਵਾਈਫ। ਤੂੰ ਮੇਰੀ ਬੀਬੀ ਆ। ਹਿੰਦੀ 'ਚ ਕਹਿੰਦੇ ਨਹੀਂ ਇਹ ਮੇਰੀ ਬੀਬੀ ਹੈ, ਤੂੰ ਬੀਬੀ ਹੋ ਗਈ ਹੈ ਕਿ ਨਹੀਂ? ਤੇ ਮੈਂ ਤਾਂ ਬੀਬੀਆਂ ਭੈਣਾਂ ਕਹਿ ਤਾ ਨਾ ਫਿਰ। ਤੇ ਲਓ ਜੀ,
ਸਾਰੇ ਤਾਂ ਕੱਪੜੇ ਗਿੱਲੇ ਪਏ ਆ।
ਗਿੱਲੇ ਪਏ ਕੱਪੜੇ ਦੇ।
ਇਹ ਕਿੱਥੋਂ ਆ? ਕਿਹੜੇ ਟੋਕਰੀ ਲਿਆ ਦੇ ਅੰਦਰੋਂ ਜਾ ਕੇ ਥੋੜੇ
ਲਓ ਜੀ, ਇੱਧਰ ਹਸਪੀਟਲ ਸਾਰੀ ਸਫਾਈ ਕਰ ਦਿੱਤੀ ਛੱਤ ਦੀ, ਛੱਤ ਦੀ ਸਫਾਈ ਐਨ ਵਧੀਆ ਕਰਤੀ ਉਹਨਾਂ ਨੇ।
ਲਿਆ ਥੋੜਾ ਟੋਕਰੀ ਚ ਸੋਚ ਸੁੱਕ ਕਰਵਾ ਲੈਂਦੇ ਆ। ਸੱਚੀ ਉਦਾਂ ਯਾਰ ਬੂਟੇ ਪਤਾ ਨਹੀਂ ਕਿਉਂ ਸੁੱਕ ਗਏ ਆ।
ਬੂਟੇ ਪਾਣੀ, ਹਾਂ ਸਾਰੇ ਬੂਟੇ ਸੁੱਕ ਗਏ।
ਸਵੇਰੇ ਆਈਏ ਰੂਟੀਨ ਬਣਾਈਏ ਯਾਰ, ਸਵੇਰੇ ਸਵੇਰੇ ਪਹਿਲਾਂ ਪਾਣੀ ਪਾ ਕੇ ਜਾਈਏ।
ਆਪਾਂ ਪਾਣੀ ਨਾ ਇਹਨਾਂ ਨੂੰ ਰੂਟੀਨ ਨਾਲ ਹੁਣ ਸਵੇਰੇ ਜਿੱਦਾਂ ਅੱਗੇ ਸਾਰੇ ਵੱਢ ਦੇਣੇ ਆ ਥੱਲੇ ਵਾਲੇ ਬੂਟੇ ਵਾਲੇ
ਆ ਸਾਰੇ ਵੱਢ ਦਈਏ ਬੂਟੇ, ਇਹਨਾਂ 'ਚ ਪਾਲਕ ਲਾਈਏ ਐਤਕੀ ਹਨਾ, ਦੇਖਦੇ ਆ ਪਾਲਕ ਲਾ ਕੇ ਚੱਲ ਹੋਈ ਜਾਵੇ ਹਨਾ।
ਲਾਉਂਦੇ ਆ। ਆਹਾ, ਤੇ ਮੌਸਮ ਦਾ ਬਹੁਤ ਵਧੀਆ ਹੋਇਆ, ਬੱਦਲ ਆ, ਕਿਆ ਬਾਤ ਹੈ।
ਕੀ ਬਾਤ ਹੈ,
ਉਹ ਇਹਦੇ 'ਚ ਬਹੁਤ ਵਧੀਆ ਦਿਖਦਾ ਵੈਸੇ, ਇਹਦੇ 'ਚ ਬਹੁਤ ਵਧੀਆ ਦਿਖਦਾ ਬੱਦਲ। ਬੈਕਗ੍ਰਾਉਂਡ ਲਾ ਦੇਣੀ ਬੱਦਲ ਦੀ ਇਹੀ ਥੰਬਨੇਲ ਤੇ।
ਨਾ ਗਿੱਲੇ ਹਾਂ ਤਾਂ ਲੈ ਕੇ
ਚਲੋ ਲਾਓ ਕੱਪੜੇ ਕੁੱਪੜੇ ਫਿਰ ਚੱਲੀਏ ਥੱਲੇ।
ਹਾਂ
ਤੇ ਫਿਰ ਪਲਕ ਨੂੰ ਲਿਆਉਂਦਾ ਟਾਈਮ ਹੋ ਜਾਣਾ, ਪਲਕ ਨੂੰ ਲਿਆ ਕੇ ਤੇ ਫਿਰ ਮੈਂ ਛੱਡ ਕੇ ਘਰੇ ਫਿਰ ਦੁਕਾਨੇ ਜਾਂਦਾ। ਹਾਂਜੀ, ਲਾ ਲਏ ਕੱਪੜੇ ਕੁੱਪੜੇ ਸਾਰੇ ਗਿੱਲੇ ਇੱਧਰ ਪਾ ਦੇਣੇ ਆ।
ਹੋਰ ਕੀ ਹੋਰ
ਚਲੋ ਠੀਕ ਹੈ ਜੀ। ਤੇ ਆਹ ਇਹਨੂੰ ਇੱਧਰ ਲੈਣਾ ਖਿੱਚ ਕੇ ਕਰ ਦਿਓ, ਕਰ ਦਿਓ। ਚਲੋ ਸਟੈਂਡ ਇੱਧਰ ਨੂੰ ਆ ਗਿਆ ਜੀ। ਤੇ ਟੋਕਰੀ ਆਪਾਂ ਚੱਕ ਕੇ ਲੈ ਚੱਲਦੇ ਹਾਂ ਥੱਲੇ। ਲਓ ਜੀ, ਚਲੋ ਚੱਲੀਏ ਥੱਲੇ ਹੁਣ। ਤੇ ਸਾਂਭੀਏ ਕੱਪੜੇ ਛਪੜੇ ਤੇ ਪਲਕ ਨੂੰ ਵੀ ਲਿਆਉਂਦਾ ਹੋ ਗਿਆ ਟਾਈਮ, ਤੇ ਆਪਾਂ ਉਹਨੂੰ ਵੀ ਚੱਲੀਏ ਲੈਣ ਹੁਣ। ਚਲੋ ਆ ਜਾਓ ਜੀ ਥੱਲੇ, ਚੱਲਾਂ ਮੈਂ ਲੈ ਕੇ ਥੱਲੇ।
ਚਲ ਚਲੋ ਆਈ ਮੈਂ
ਚਲੋ ਆ।
ਪਾਪਾ, ਕੀ ਲੈ ਕੇ ਆਏ ਹੋ?
ਦੋ ਪੈਕਟ ਮਾਤਾ ਦੇ ਮਗੇ ਕੁਰਕੁਰਿਆਂ ਦੇ ਤੇ ਇੱਕ ਦਹੀਂ ਦਾ।
ਵਾਓ, ਕੁਰਕੁਰੇ ਵੀ, ਕੁਰਕੁਰੇ ਵੀ। ਮੇਰੇ ਵਾਸਤੇ ਮੰਗਾਏ? ਮੇਰੇ ਵਾਸਤੇ।
ਸਾਰੇ ਜਣੇ ਖਾਵਾਂਗੇ। ਮੈਂ ਕਿਹਾ ਤੁਹਾਡਾ ਦਿਲ ਕਰਦਾ ਸੀ ਅੱਜ ਖਾਣ ਨੂੰ।
ਚਲੋ ਪਾਪਾ, ਲੈਪਟਾਪ ਸ਼ਟ ਡਾਊਨ ਕਰ ਦਿਓ ਯਾਰ।
ਜਿੱਦਾਂ ਮੈਂ ਸ਼ਟ ਡਾਊਨ ਕਰਦੀ ਆ ਉਦਾਂ ਹਰਮਨ ਕਹਿੰਦਾ ਉਦਾਂ ਨਹੀਂ ਕਰਨਾ।
ਤੂੰ ਕਿੱਦਾਂ ਕਰਦੀ ਆ? ਕਿੱਦਾਂ ਕਰਦੀ ਆ?
ਇਹਨੂੰ ਇੱਥੋਂ ਕਲਿੱਕ ਕਰਕੇ ਰੱਖਣਾ ਆ, ਸਲਾਈਡ ਟੂ ਸ਼ਟ ਡਾਊਨ।
ਕੀ ਲੈ ਲਓ ਇੱਕ ਬਾਈਟ
ਆਹੋ, ਸਲਾਈਡ ਟੂ ਸ਼ਟ ਡਾਊਨ ਇਦਾਂ ਹੀ ਕਰੀਦਾ, ਹੋਰ ਕਿੱਦਾਂ?
ਇਦਾਂ ਨਹੀਂ ਕਰਨਾ ਨਾ ਕਹਿੰਦਾ।
ਇਦਾਂ ਕਹਿੰਦਾ ਨਹੀਂ ਕਰਨਾ
ਨਹੀਂ, ਇਦਾਂ ਨਹੀਂ ਕਰਨਾ। ਉਹ ਮੈਂ ਕਰਤਾ ਇਦਾਂ।
ਥਾਲੀ ਲੈ ਕੇ ਆ।
ਤੇ ਫੇਰ ਕਿੱਦਾਂ ਕਰਨ ਨੂੰ ਕਹਿੰਦਾ ਉਹ?
ਪਤਾ ਨਹੀਂ, ਉਹ ਤੈਨੂੰ ਪੁੱਛਦੀ ਪਈ, ਤੈਨੂੰ ਆਉਂਦਾ ਤੇ ਕਰ ਦੂੰ।
ਚਲ ਮੈਨੂੰ ਮੈਨੂੰ ਨਹੀਂ ਪਤਾ ਫਿਰ, ਕੋਈ ਨਹੀਂ।
ਕਹਿੰਦਾ ਇਦਾਂ ਨਹੀਂ ਰੱਖਣਾ ਹੈਗਾ, ਇਦਾਂ ਨਹੀਂ ਰੱਖਣਾ ਹੈ ਕਰਕੇ।
ਕਿੱਦਾਂ ਬੰਦ ਕਰਕੇ?
ਨਹੀਂ, ਇਦਾਂ ਛੱਡਣ ਕਰਕੇ ਬੰਦ ਨਹੀਂ ਕਰਨਾ ਜਦੋਂ ਹੁਣ ਕੀਤਾ ਆ।
ਚਲ ਕੋਈ ਨਹੀਂ, ਦੁਬਾਰਾ ਪੁੱਛ ਲਾਂਗੇ ਫਿਰ।
ਚਲੋ।
ਲਓ ਜੀ, ਸਾਢੇ ਅੱਠ ਹੋ ਗਏ ਨੇ ਤੇ ਆਪਾਂ ਆ ਗਏ ਘਰੇ ਤੇ ਹੁਣ ਦੇਖਦੇ ਆਂ ਜੀ ਕੀ ਪ੍ਰੋਗਰਾਮ ਅੱਜ ਦਾ। ਹਾਂਜੀ, ਕੀ ਪ੍ਰੋਗਰਾਮ ਆ ਜੀ ਅੱਜ ਦਾ?
ਪਰੌਂਠੇ ਬਣਾਉਣ ਲੱਗੀ ਸਬਜ਼ੀ
ਪਰੌਂਠੀਆਂ,
ਸਬਜ਼ੀ ਨਾਲ ਆਲੂ
ਛੋਲਿਆਂ ਦੀ ਸਬਜ਼ੀ ਨਾਲ ਪਰੌਂਠੀਆਂ।
ਹਾਂ ਯਾਰ, ਦਿਲ ਕਰ। ਤੁਸੀਂ ਸੀ ਤੁਸੀਂ ਸਿੰਪਲ ਰੋਟੀਆਂ ਨਹੀਂ ਖਾ ਸਕਦੇ?
ਨਹੀਂ ਨਹੀਂ, ਪਰੌਂਠੀ ਉਹ ਕੋਈ ਨਹੀਂ, ਮੰਮੀ ਕਹਿੰਦੇ ਆਪਾਂ ਘਰ।
ਮੰਮੀ ਕਹਿੰਦੇ ਮੈਂ ਘਿਓ ਘੱਟ ਲਾ ਕੇ ਬਣਾਉਂਗੀ, ਤੁਸੀਂ ਘਿਓ ਜ਼ਿਆਦਾ ਲਾਉਂਦੀਆਂ ਆ।
ਹਾਂ ਚਲੋ ਕੋਈ ਗੱਲ ਨਹੀਂ, ਮੰਮੀ ਨੂੰ ਬਣਾਉਂਦੇ ਹੋ ਘਿਓ ਕੱਟ ਲਾ
ਮੰਮੀ ਕਹਿੰਦੇ ਪਰ ਪਰਾਂ ਹੋਵੋ, ਸੱਸ ਆ ਗਈ ਹੁਣ ਤੁਹਾਡੀ। ਆਇਆ ਮੰਮਾ, ਉਹ ਕਹਿੰਦੇ ਤੇਰੀ ਸੱਸ ਆ ਗਈ, ਪਰੇ ਹੋ ਜਾ। ਘੇ ਕੱਢੋ ਉਹਨਾਂ ਵਿੱਚੋਂ ਹੈ ਮਾਤਾ ਉਦਾਂ ਕਹਿੰਦੀ ਘੇ ਘੱਟ ਲਾ ਲਾ, ਕਹਿੰਦੀ ਹੁਣ ਘੇ ਕੱਢੋ ਤੇ ਘੇ ਹੈ ਲਾਓ ਹੁਣ ਥੋੜਾ ਜਿੰਨਾ ਕੁ ਹੈਗਾ ਆ।
ਤੇ ਘੇ ਕੱਢਣਾ ਤਾਂ ਪੈਣਾ ਹੀ ਆ।
ਏਦਾਂ ਥੋੜੀ
ਲਓ ਜੀ, ਇੱਧਰ ਬੀਬੀਆਂ ਭੈਣਾਂ ਨੇ ਪਾ ਲਿਆ ਖਲਾਰਾ,
ਪੇਂਟਿੰਗ ਕਰਨੇ ਲੱਗੇ हैं।
ਪੇਂਟਿੰਗ ਕਰਨ ਲੱਗੇ ਆ, ਪਾ ਲਿਆ ਖਲਾਰਾ। ਇਹਨਾਂ ਦਾ ਹੋਰ ਇਹਨਾਂ ਨੂੰ ਹੋਰ ਇਸ ਤੋਂ ਇਲਾਵਾ ਕੋਈ ਕੰਮ ਨਹੀਂ ਖਲਾਰੇ ਤੋਂ ਇਲਾਵਾ।
ਲੱਭੀ ਕੈਨਵਸ ਉਹੀ ਬਣਾ ਦੇ ਜਿਹੜੀ ਸੇਵ ਕੀਤੀ ਹੈ।
ਲੱਗੀ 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 ਲੱਗੀ।
ਮੈਂ ਕਿਹਾ ਉਧਰ ਬੀਬੀਆਂ ਭੈਣਾਂ ਨੇ ਪਾ ਲਿਆ ਖਲਾਰਾ ਤੇ ਇੱਧਰ ਦੋਨੋਂ ਬੀਬੀਆਂ ਲੱਗੀਆਂ ਆ ਰੋਟੀ ਪਾਣੀ ਦਾ ਕੰਮ ਕਰਨ।
ਹੋਰ
ਤੇ ਆਪਣਾ ਬੀਬਾ ਕਿੱਥੇ ਆ?
ਉਹ ਉੱਧਰ ਲੱਗਾ ਹੋਇਆ ਫੇਰ ਮੋਟਰਸਾਈਕਲ ਦਾ ਕੋਈ ਨਾਟਕ ਕੱਸਣ ਲੱਗਾ।
ਹਰਮਨ ਫੇਰ ਮੋਟਰਸਾਈਕਲ ਖਲਾਰ ਕੇ ਬੈਠਾ ਜੀ।
ਖਲਾਰ ਕੇ ਨਹੀਂ ਬੈਠਾ, ਇੱਕ ਨਾਟ ਵਾ ਕਹਿੰਦਾ ਪਤਾ ਨਹੀਂ ਲਾਈਟ ਦਾ ਉਹ ਕੱਸਣਾ, ਉਹ ਹੁਣ ਮੈਨੂੰ ਕਹਿੰਦਾ ਫ੍ਰੀ ਹੋ ਗਿਆ। ਮੈਂ ਕਿਹਾ ਜਿੰਨੇ ਪੰਗੇ ਤੂੰ ਲੈਂਦਾ ਵਿਚਾਰੇ ਫ੍ਰੀ ਹੋਣਾ।
ਮੈਂ ਦੇਖਦਾ ਕੀ ਕਰਦਾ ਸਾਲਾ ਇਹ, ਤੀਏ ਕੁ ਦਿਨ ਮੋਟਰਸਾਈਕਲ ਖਲਾਰ ਕੇ ਬਹਿ ਜਾਂਦਾ ਆ।
ਹਰਮਨ।
ਆਹੋ, ਨਵਾਂ ਮੋਟਰਸਾਈਕਲ ਆ ਤਾਂ ਉਹੀ ਖਲਾਰ ਕੇ ਬਹਿ ਜਾਂਦਾ ਆ।
ਬਾਅਦ ਫੇਰ ਨੂੰ ਲੱਗੇ ਕਰਨ।
ਉਹ ਤੂੰ ਮੰਮਾ ਕੀ ਤੀਜੇ ਕੁ ਦਿਨ ਮੋਟਰਸਾਈਕਲ ਖਲਾਰ ਕੇ ਬਹਿ ਜਾਂਦਾ?
ਉਹ ਯਾਰ ਲਾਈਟ ਸਹੀ ਕਰਦੇ ਸੀ ਇੱਕ ਪਿੱਛੇ ਨੂੰ ਮੋਰੇ ਚੱਕਿਆਂ ਤੇ ਲਾਈ ਆ ਪਿੱਛੋਂ ਖੋਲ ਕੇ।
ਤੇ ਇੱਕੋ ਵਾਰੀ ਨਹੀਂ ਸੂਤ ਦਾ ਕੰਮ। ਨਵਾਂ ਮੋਟਰਸਾਈਕਲ ਮੰਮਾ ਤੂੰ ਤੀਏ ਕੁ ਦਿਨ ਖਲਾਰ ਕੇ ਬਹਿ ਜਾਂਦਾ ਆ।
ਜਿੱਦਾਂ ਮੋਡੀਫਿਕੇਸ਼ਨਸ ਅੱਜ ਕੱਲ੍ਹ ਜ਼ਮਾਨੇ 'ਚ ਆ ਰਹੀਆਂ, ਉੱਦਾਂ ਉੱਦਾਂ ਹੀ ਤਰੱਕੀ ਹੋ ਰਹੀ ਹੈ।
ਹੋ ਰਹੀ ਤਰੱਕੀ ਇੱਥੇ। ਉਹ ਹੋਰ ਕੋਈ ਨਹੀਂ, ਵਿਹਲਾ ਹੈਗਾ, ਵਿਹਲੇ ਨੂੰ ਹੋਰ ਕੋਈ ਕੰਮ ਨਹੀਂ ਹੈਗਾ ਇਸ ਟਾਈਮ। ਟਾਈਮ ਪਾਸ ਨਹੀਂ ਹੁੰਦਾ ਹੁਣ ਕਿਸੇ ਤਰੀਕੇ ਨਾਲ, ਟਾਈਮ ਪਾਸ ਤਾਂ ਕਰਨਾ ਹੀ ਇਹਨੇ।
ਉਹ ਤਾਂ ਕਰਨਾ ਹੀ ਪੈਣਾ ਪਾਪਾ।
ਅੱਜ ਮੈਂ ਥੰਬਨੇਲ ਤੇ ਵੀ ਇਹੀ ਲਾਉਣਾ, ਮੈਂ ਨਾ ਦੇਖੋ ਨਵਾਂ ਮੋਟਰਸਾਈਕਲ ਤੀਜੀ ਵਾਰੀ ਖੋਲ ਕੇ ਬਹਿ ਗਿਆ ਇਹ।
ਦੋ ਪਲੇਟ ਦੋ ਪਲੇਟਾਂ ਲਿਆ, ਇੱਕ ਪਲੇਟ
ਮੈਂ ਕਿਹਾ ਵੀ ਤੂੰ ਕੀ, ਮੈਂ ਕਿਹਾ ਪਖੰਡ ਕੀਤਾ, ਤੀ- ਤੀਜੇ ਕੁ ਦਿਨ ਮੋਟਰਸਾਈਕਲ ਖੋਲ ਕੇ ਬਹਿ ਜਾਂਦਾ ਓਏ।
ਹਾਂ
ਨਹੀਂ ਕਹਿੰਦਾ ਇੱਕ ਲਾਈਟ ਪਿੱਛੋਂ ਲਾ ਕੇ ਅੱਗੇ ਲਾਉਣੀ ਆ, ਫਲਾਨਾ ਕਰਨਾ, ਧਿਮਕੜਾ ਕਰਨਾ।
ਹੂੰ
ਮੈਂ ਕਿਹਾ ਮੈਂ ਥੰਬਨੇਲ ਹੀ ਬਣਾ ਦੇਣਾ, ਦੇਖੋ ਨਵਾਂ ਮੋਟਰਸਾਈਕਲ ਤੀ- ਤਿੰਨ ਵਾਰੀ ਖੋਲ ਕੇ ਬਹਿ ਗਿਆ ਇਹ, ਹੋਰ ਕੋਈ ਕੰਮ ਹੀ ਹੈ ਨਹੀਂਗਾ ਇਹਨੂੰ।
ਕੀ ਕਰਾਂ ਸ਼ਾਮੀ
ਕਿੱਦਾਂ?
ਪੱਖਾ ਤੇ ਸਿਰ ਤੇ ਚੱਕੀ ਫਿਰਦਾ। ਮੈਂ ਕਿਹਾ ਤੂੰ ਕਿੱਥੇ ਚੱਲਣਾ ਆ? ਕਹਿੰਦਾ ਮੋਟਰਸਾਈਕਲ।
ਬਸ ਮੋਟਰਸਾਈਕਲ ਵਾਲੇ ਹੋਇਆ ਰਹਿੰਦਾ ਇਹ। ਹਾਂਜੀ ਭੈਣ ਜੀ, ਤੁਸੀਂ ਕਿੱਧਰ ਪੇਂਟਿੰਗ ਲਈ ਇੱਧਰ ਕਿੱਧਰ ਆ ਗਏ ਫਿਰ? ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ। ਲੱਗੀ ਮਾਤਾ ਸਾਡੀ ਰੋਟੀ ਪਕਾਉਣ ਤੇ ਮਿਲਦੇ ਆ ਫਿਰ ਰੋਟੀ ਤੇ।
ਦੀ ਜਾਵੇ, ਨਾਲ ਨਾਲ ਖਾ ਲਓ ਫੇਰ ਨਾ ਫੇਰ।
ਮੈਂ ਕਹਿੰਦਾ ਇਕੱਠੇ ਖਾਂਦੇ ਆਪਾਂ ਯਾਰ।
ਨਹੀਂ, ਮੱਕੀ ਵੀ ਲੱਗੀ ਆ ਖਾਣ।
ਬਸ ਠੀਕ ਆ ਫਿਰ, ਮੇਰੀ ਤੇ ਮਨਪ੍ਰੀਤ ਦੀ ਪਾ ਦਿਓ। ਨਿਆਣਿਆਂ ਨੂੰ ਪਾਤੀ ਆ? ਨਿਆਣਿਆਂ ਨੂੰ ਪਾਤੀ ਆ?
ਹੋਰ ਕੀ।
ਲਓ ਜੀ, ਨਿਆਣੇ ਤਾਂ ਲੱਪੇ ਇੱਧਰ ਖਾਣ। ਹਾਏ ਹਾਏ, ਆਲੂਆਂ ਨਾਲ। ਤੁਸੀਂ ਚਾਹ ਨੀ ਲੈਣੀ? ਚਾਹ ਤੁਸੀਂ ਦੋਨਾਂ ਨੇ ਨੀ ਲੈਣੀ ਹਨਾ? ਚਲੋ ਅਸੀਂ ਖਾਵਾਂਗੇ ਛੋਲਿਆਂ ਨਾਲ ਹਨਾ।
ਹਾਂ, ਉਹ ਪਰ
ਚੱਲ ਪਾ ਫੇ, ਆਪਣੀ ਪਾ ਲਾ, ਮੇਰੀ ਪਾ ਲਾ, ਇਕੱਠੇ ਖਾਂਦੇ ਆਪਾਂ। ਲਿਆ ਹਰਮਨ ਤਾਂ ਹਜੇ ਉਹ ਕਰਦਾ ਪਿਆ ਆ, ਉਹ ਨਾਲ ਮੁੰਡਾ ਬੈਠਾ ਉਹਦੇ, ਉਹਦੇ ਜਾਣ ਤੋਂ ਬਾਅਦ ਹੀ ਖਾਣੀ ਉਹਨੇ।
ਹਰਮਨ ਨੂੰ ਪੁੱਛ ਲਓ ਨਾ।
ਕੰਮ ਕਰਕੇ ਫੇਰ ਹੀ ਆਊਗਾ ਉੱਧਰ, ਫੇਰ ਹੀ ਖਾਊਗਾ ਉਹ। ਤੁਸੀਂ ਆਜੋ ਲੈ ਕੇ, ਆਪਾਂ ਖਾਂਦੇ ਆ। ਤੇ ਚਲੋ ਜੀ, ਠੀਕ ਆ ਜੀ, ਖਾਓ ਪੀਓ ਤੇ ਹੁਣ ਮਿਲਦੇ ਆ ਬਾਅਦ ਚੋਂ ਰੋਟੀ ਪਾਣੀ ਖਾ ਕੇ। ਫੋਨ ਦੀ ਬੈਟਰੀ ਲੋ ਆ, ਫੋਨ ਚਾਰਜ ਲਾਉਣ ਲੱਗਾ ਉਨੀ ਦੇਰ ਹੈ, ਫਿਰ ਬਾਅਦ ਚੋਂ ਦੇਖਦੇ ਆ। ਹਾਂ, ਕੀ ਕਹਿੰਦੀ ਆ? ਮੰਮੀ ਆਉਣ ਲੱਗੇ ਅੰਦਰ ਬਸ।
ਹਾਂਜੀ ਹਾਂਜੀ ਪੁੱਤਰ।
ਜੀ ਸਾਡਾ ਹੋ ਗਿਆ ਫੋਨ ਵੀ ਚਾਰਜ ਤੇ ਸਵਾ ਨੌ ਹੋ ਗਏ ਨੇ ਤੇ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਹਾਂਜੀ, ਹੁਣ ਸਫਾਈ ਅਭਿਆਨ। ਲਓ ਜੀ, ਰਸੋਈ ਦੀ ਸਫਾਈ ਕਰਕੇ ਤੇ ਹੁੰਦੇ ਆ ਵਿਹਲੇ। ਹਰਮਨ ਨੂੰ ਦੇਖਾਂ ਹੁਣ ਮੈਂ ਪਹਿਲਾਂ ਵੀ, ਉਹ ਰੋਟੀ ਖਾਣ ਨਹੀਂ ਨਾ ਆਇਆ ਤੱਕ।
ਬਸ ਕਰ, ਆ ਜਾ ਹੁਣ।
ਮੈਂ ਵੀ ਲੱਗਾ ਉਹਨੂੰ ਕਹਿਣ, ਉਹ ਤੁਹਾਡਾ ਬੀਬੀਓ ਕਿੱਦਾਂ ਅਜੇ ਪੇਂਟਿੰਗ ਪੁੰਟਿੰਗ ਮੁੱਕੀ ਨਹੀਂ? ਉਹ ਹਾਂ ਬਈ, ਹੋਇਆ ਨਹੀਂ ਤੇਰਾ ਕੰਮ ਅਜੇ?
ਯਾਰ, ਇੱਕ ਪੰਗਾ ਪੈਣ ਦਿਆ ਆ।
ਹਾਂ।
ਲਾਈਟਾਂ ਤਾਂ ਲਾ ਲੀਆਂ ਸੀ, ਪਤਾ ਨਹੀਂ ਮੋਟਰਸਾਈਕਲ ਲੋਡ ਲੈਂਦਾ, ਬੈਟਰੀ ਲੋਡ ਲੈਂਦੀ ਆ।
ਹੂੰ
ਮੈਨੂੰ ਆਪ ਨੀ ਸਮਝ ਲੱਗਣ ਦੀ। ਆਹ ਦੇਖੋ ਲਾ ਲੀਆਂ। ਆਕਾ- ਆਕਾਸ਼ ਭਾਈ ਦੀ ਬੈਟਰੀ ਤਾਂ ਵੱਡੀ ਆ, ਬੈਟ ਬੈਟਰੀ ਮੇਰੀ ਵੀ ਸੇਮ ਆ। ਆਕਾਸ਼ ਭਾਈ ਦੇ ਮੋਟਰਸਾਈਕਲ ਚੱਲਦੀਆਂ ਇਹ ਲਾਈਟਾਂ ਇਦਾਂ ਦੀਆਂ ਸੇਮ।
ਹੂੰ
ਆਹ ਦੇਖਿਓ, ਸਾਰਾ ਕੁਝ ਚੱਲਦਾ, ਸਾਰਾ ਕੁਝ ਹੀ ਆ। ਆਹ ਦੇਖੋ, ਜਾਗੋ ਜਾਗੋ ਹੀ ਕਰੀ ਜਾਂਦੀਆਂ ਆ।
ਅਸੀਂ ਜਲਦੀ ਕਰਨ ਲੱਗੇ ਬਲੌਗ the and ਸਾਢੇ ਨੌ ਵਜੇ ਹੀ, ਤੇ ਹਰਮਨ ਨੇ ਰੋਟੀ ਖਾਣੀ ਆ ਗਏ ਹਜੇ, ਉਹ ਜਦੋਂ ਖਾਊਗਾ ਖਾਊਗਾ ਨਹੀਂ। ਚਲੋ ਜੀ, ਕਰੋ ਬਲੌਗ the and ਤੁਸੀਂ।
ਹਾਂਜੀ ਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਤੇ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਬਲੌਗ 'ਚ।
ਨਵੇਂ ਬਲੌਗ।
ਓਕੇ ਜੀ, ਗੁੱਡ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.